ਰਸੋਈ ਘਰ 'ਚ ਤਵਾ ਰੱਖਣ ਦਾ ਤਰੀਕਾ ਤੁਹਾਨੂੰ ਬਣਾ ਸਕਦਾ ਹੈ ਅਮੀਰ। ਤਵੇ ਨਾਲ ਜੁੜੀਆਂ ਨਾ ਕਰੋ ਇਹ ਗਲਤੀਆਂ, ਦਰਵਾਜ਼ੇ ਤੋਂ ਮੁੜ ਜਾਵੇਗੀ ਮਾਤਾ ਲਕਸ਼ਮੀ। ਵਾਸਤੂ ਅਨੁਸਾਰ ਤਵੇ ਨੂੰ ਬਾਹਰੀ ਲੋਕਾਂ ਦੀਆਂ ਨਜ਼ਰਾਂ ਤੋਂ ਦੂਰ ਰੱਖਣਾ ਚਾਹੀਦਾ ਹੈ। ਇਹ ਖਾਸ ਤੌਰ ਤੇ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਕੋਲ ਖੁੱਲ੍ਹੀ ਰਸੋਈ ਹੈ ਅਤੇ ਆਪਣੇ ਤਵੇ ਨੂੰ ਖੁੱਲ੍ਹੇ 'ਚ ਰੱਖਦੇ ਹਨ। ਬਾਹਰਲੇ ਲੋਕਾਂ ਦੀ ਸਿੱਧੀ ਨਜ਼ਰ ਸ਼ੁਭ ਨਹੀਂ ਮੰਨੀ ਜਾਂਦੀ, ਇਸ ਲਈ ਇਸ ਨੂੰ ਬੰਦ ਜਗ੍ਹਾ ਤੇ ਰੱਖਣ ਦੀ ਸਲਾਹ ਦਿੱਤੀ ਜਾਂਦੀ ਹੈ। ਰੋਟੀ ਬਣਾਉਣ ਤੋਂ ਬਾਅਦ ਜੇਕਰ ਰਸੋਈ 'ਚ ਤਵੇ ਨੂੰ ਉਸੇ ਤਰ੍ਹਾਂ ਹੀ ਰਹਿਣ ਦਿੱਤਾ ਜਾਵੇ ਤਾਂ ਇਹ ਘਰ ਦੇ ਮੁਖੀ ਜਾਂ ਪਤੀ ਦੀ ਸਿਹਤ ਨੂੰ ਵਿਗਾੜਦਾ ਹੈ। ਇਸ ਲਈ ਯਾਦ ਰੱਖੋ, ਜਦੋਂ ਵੀ ਤੁਸੀਂ ਖਾਣਾ ਬਣਾਉਂਦੇ ਹੋ ਤੇ ਬਣਾ ਕੇ ਹਟਦੇ ਹੋ, ਤਵਾ ਜਾਂ ਕੜਾਹੀ ਦੀ ਵਰਤੋਂ ਕਰਦੇ ਹੋ, ਤਾਂ ਇਸ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਕੇ ਰੱਖ ਲਵੋ। ਆਪਣੀ ਨਾਨੀ ਜਾਂ ਦਾਦੀ ਨੂੰ ਰੋਟੀ ਬਣਾਉਣ ਲਈ ਤਵੇ ਤੇ ਲੂਣ ਛਿੜਕਦੇ ਹੋਏ ਦੇਖਿਆ ਹੋਵੇਗਾ। ਵਾਸਤੂ ਅਨੁਸਾਰ ਰੋਟੀ ਬਣਾਉਣ ਤੋਂ ਪਹਿਲਾਂ ਤਵੇ ਤੇ ਥੋੜ੍ਹਾ ਜਿਹਾ ਨਮਕ ਛਿੜਕਣ ਨਾਲ ਘਰ 'ਚ ਨਕਾਰਾਤਮਕ ਊਰਜਾ ਦੂਰ ਹੁੰਦੀ ਹੈ। ਇਹ ਪਰਿਵਾਰ ਦੀ ਤਰੱਕੀ ਤੇ ਖੁਸ਼ਹਾਲੀ ਦੇ ਰਾਹ 'ਚ ਆਉਣ ਵਾਲੀਆਂ ਰੁਕਾਵਟਾਂ ਨੂੰ ਵੀ ਦੂਰ ਕਰਦੀ ਹੈ। ਗਾਂ ਲਈ ਤਵੇ ਤੇ ਰੋਟੀ। ਪਹਿਲੀ ਰੋਟੀ ਗਾਂ ਲਈ ਬਣਾਈ ਜਾਂਦੀ ਹੈ। ਭਾਰਤੀ ਘਰਾਂ ਵਿੱਚ ਇਹ ਇੱਕ ਆਮ ਪਰੰਪਰਾ ਹੈ। ਕਿਹਾ ਜਾਂਦਾ ਹੈ ਕਿ ਅਜਿਹਾ ਕਰਨ ਨਾਲ ਘਰ 'ਚ ਕਦੇ ਵੀ ਅੰਨ ਤੇ ਧਨ ਦੀ ਕਮੀ ਨਹੀਂ ਹੁੰਦੀ। ਇੰਨਾ ਹੀ ਨਹੀਂ, ਗਊ ਮਾਤਾ ਨੂੰ ਲਕਸ਼ਮੀ ਸਰੂਪ ਵੀ ਮੰਨਿਆ ਜਾਂਦਾ ਹੈ ਅਤੇ ਇਹ ਜਿਹੀ ਪ੍ਰਥਾ ਵਿਕਾਸ ਤੇ ਸਫਲਤਾ ਦੇ ਨਵੇਂ ਦੁਆਰ ਖੋਲ੍ਹਦੀ ਹੈ। ਤਵੇ ਨੂੰ ਉਲਟਾ ਨਾ ਰੱਖੋ। ਵਾਸਤੂ ਅਨੁਸਾਰ ਤਵੇ ਨੂੰ ਕਦੇ ਵੀ ਉਲਟਾ ਨਹੀਂ ਕਰਨਾ ਚਾਹੀਦਾ। ਅਜਿਹਾ ਕਰਨ ਨਾਲ ਤੁਹਾਡੇ ਘਰ 'ਚ ਵਿਕਾਸ ਤੇ ਖੁਸ਼ਹਾਲੀ ਪ੍ਰਭਾਵਿਤ ਹੁੰਦੀ ਹੈ। ਨਾਲ ਹੀ ਇਹ ਕੰਮ ਬਦਕਿਸਮਤੀ ਅਤੇ ਨਕਾਰਾਤਮਕਤਾ ਨੂੰ ਸੱਦਾ ਦੇ ਸਕਦੇ ਹਨ। ਇਸ ਲਈ ਤਵੇ ਨੂੰ ਹਮੇਸ਼ਾ ਸਿੱਧਾ ਰੱਖੋ ਜਾਂ ਖੜ੍ਹਾ ਕਰਕੇ ਰੱਖੋ। ਤਵੇ ਨੂੰ ਉਸ ਥਾਂ ਤੇ ਸੱਜੇ ਪਾਸੇ ਰੱਖਣਾ ਚਾਹੀਦਾ ਹੈ ਜਿੱਥੇ ਤੁਸੀਂ ਖਾਣਾ ਪਕਾਉਂਦੇ ਹੋ। ਗਰਮ ਤਵੇ ਉੱਤੇ ਪਾਣੀ ਨਾ ਪਾਓ। ਕਦੇ ਵੀ ਗਰਮ ਤਵੇ ਤੇ ਪਾਣੀ ਨਾ ਪਾਓ, ਕਿਉਂਕਿ ਇਸ 'ਚੋਂ ਨਿਕਲਣ ਵਾਲੀ ਆਵਾਜ਼ ਤੁਹਾਡੀ ਜ਼ਿੰਦਗੀ 'ਚ ਮੁਸ਼ਕਿਲਾਂ ਪੈਦਾ ਕਰ ਸਕਦੀ ਹੈ। ਤਵੇ ਨੂੰ ਹਮੇਸ਼ਾ ਸਾਫ਼ ਰੱਖੋ। ਤਵੇ ਨੂੰ ਹਮੇਸ਼ਾ ਸਾਫ਼ ਤੇ ਚਮਕਦਾਰ ਰੱਖਣ ਨਾਲ, ਕਿਉਂਕਿ ਇਹ ਤੁਹਾਡੀ ਕਿਸਮਤ ਦਾ ਪ੍ਰਤੀਬਿੰਬ ਹੈ। ਜਿੰਨਾ ਜ਼ਿਆਦਾ ਤਵਾ ਚਮਕੇਗਾ, ਉਨੀ ਹੀ ਤੁਹਾਡੀ ਕਿਸਮਤ ਵੀ ਚਮਕੇਗੀ। ਤਵੇ ਨੂੰ ਕਦੇ ਵੀ ਤਿੱਖੀ ਵਸਤੂ ਨਾਲ ਨਹੀਂ ਖੁਰਚਣਾ ਚਾਹੀਦਾ। ਤਿੱਖੀ ਜਾਂ ਨੁਕੀਲੀ ਵਸਤੂ ਨਾਲ ਤਵੇ ਨੂੰ ਕਦੇ ਵੀ ਨਾ ਖੁਰਚੋ, ਸਾਫ਼ ਕਰੋ। ਤਵੇ ਤੇ ਕਦੇ ਵੀ ਜੂਠਾ ਬਰਤਨ ਜਾਂ ਜੂਠੀਆਂ ਚੀਜ਼ਾਂ ਨਹੀਂ ਰੱਖਣੀਆਂ ਚਾਹੀਦੀਆਂ।